ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਬਹੁਤ ਵਧੀਆ ਹੋਵੋਗੇ। ਕੱਲ੍ਹ ਦੀ ਆਪਾਂ ਵੇਖ ਹੀ ਰਹੇ ਹਾਂ ਦਾ ਪੰਜਾਬ ਸਾਡਾ ਪੰਜਾਬ ਤੇ ਪਿੰਦਰਪ੍ਰੀਤ ਵਲੌਗਸ ਤੇ ਗੌਰਵ ਵਲੌਗਸ ਤੇ, ਹੈ ਨਾ, ਸੁਖਪ੍ਰੀਤ ਵਲੌਗ ਤੇ ਕੋਈ ਵੀ ਵੀਡੀਓ ਨਹੀਂ ਅਪਲੋਡ ਹੋਈ। ਇਸ ਦਾ ਕੀ ਕਾਰਨ ਸੀ, ਕਿਉਂ ਨਹੀਂ ਅਪਲੋਡ ਹੋਈ, ਆਪਾਂ ਤੁਹਾਨੂੰ ਦੱਸ ਦਈਏ ਜੀ। ਜੋ ਪਿੰਦਰਪ੍ਰੀਤ ਦੇ ਚੈਨਲ ਤੇ ਕੰਮ ਕਰਦੀ ਹੈ ਭੈਣ ਸੁੱਖ, ਗੌਰਵ ਵਲੌਗ ਦੇ ਵਿੱਚ ਵੀ ਆਪਾਂ ਉਹਨਾਂ ਨੂੰ ਦੇਖਿਆ ਤੇ ਉਹਨਾਂ ਦਾ ਆਪਣਾ ਵੀ ਚੈਨਲ ਬਣਿਆ ਵਾ ਸੁਖਪ੍ਰੀਤ ਵਲੌਗ, ਹਨਾ। ਉਹ ਭੈਣ ਦੇ ਘਰ ਇੱਕ ਘਟਨਾ ਘਟ ਗਈ ਆ, ਹਨਾ। ਸੁੱਖ ਭੈਣ ਜੋ ਦੁਨੀਆ ਨੂੰ ਅਲਵਿਦਾ ਕਹਿ ਗਏ ਆ। ਪਰ ਪਹਿਲਾਂ ਤਾਂ ਆਪਾਂ ਅਰਦਾਸ ਕਰੋ ਸਾਰੇ ਜਾਣੇ ਕਿ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਦੇ ਨਾਲ ਨਿਵਾਜੇ, ਹਨਾ, ਆਪਣੇ ਕੋਲ ਉਹਨਾਂ ਦੀ ਭੈਣ ਨੂੰ ਰੂਹ ਨੂੰ ਸ਼ਾਂਤੀ ਮਿਲੇ। ਆਪਾਂ ਤੁਹਾਨੂੰ ਦੱਸ ਦਈਏ ਕਿ ਸੁੱਖ ਭੈਣ ਦਾ ਸੁਭਾਅ ਬਹੁਤ ਹੀ ਵਧੀਆ ਸੀ। ਆਪਾਂ ਉਹਨਾਂ ਨੂੰ ਉਹਨਾਂ ਦੇ ਚੈਨਲ ਤੇ ਜਾ ਕੇ ਤੁਸੀਂ ਦੇਖ ਹੀ ਸਕਦੇ ਹੋ, ਸੁਖਪ੍ਰੀਤ ਵਲੌਗ ਭੈਣ ਦਾ ਚੈਨਲ ਆ ਤੇ ਭੈਣ ਦੀਆਂ ਵੀਡੀਓ ਅਪਲੋਡ ਹੋਈਆਂ ਵੀਆਂ। ਭੈਣ ਦਾ ਸੁਭਾਅ ਤੁਸੀਂ ਦੇਖ ਹੀ ਸਕਦੇ ਹੋ ਕਿੰਨਾ ਵਧੀਆ ਸੁਭਾਅ ਸੀਗਾ। ਤੇ ਪਰ ਹਾਂ, 4-5 ਦਿਨ ਪਹਿਲਾਂ ਆਪਾਂ ਉਹਨਾਂ ਦੇ ਵਲੌਗ ਅਪਲੋਡ ਕੀਤਾ ਸੀ, ਭੈਣ ਦੇ ਹਸਬੈਂਡ ਜੋ ਕਿ 7 ਸਾਲਾਂ ਬਾਅਦ ਮਲੇਸ਼ੀਆ ਤੋਂ ਵਾਪਸ ਆਏ ਸੀਗੇ। ਤੇ ਭੈਣ ਦੇ ਇੱਕ ਬੇਟੀ ਆ ਤੇ ਇੱਕ ਬੇਟਾ ਵਾ, ਪਰ ਪਤਾ ਨਹੀਂ ਉਹਨਾਂ ਤੋਂ ਕੋਈ ਅਜਿਹੀ ਚੀਜ਼ ਖਾਧੀ ਗਈ ਜਿਸ ਦੇ ਕਾਰਨ, ਹਨਾ, ਵੀ ਉਹ ਦੁਨੀਆ ਨੂੰ ਅਲਵਿਦਾ ਕਹਿ ਗਿਆ, ਭੈਣ ਦੀ ਮੌਤ ਹੋ ਗਈ ਆ। ਪਰ ਉਹ ਸੁੱਖ ਦਾ ਪੇਕਾ ਪਰਿਵਾਰ, ਸਹੁਰਾ ਪਰਿਵਾਰ ਤੇ ਬਹੁਤ ਗਲਤ ਇਲਜ਼ਾਮ ਲਾ ਰਿਹਾ ਵਾ। ਸੁੱਖ ਦੇ ਹਸਬੈਂਡ ਤੇ ਕੈਪਟਨ ਸਿੰਘ ਤੇ ਬਹੁਤ ਗਲਤ ਇਲਜ਼ਾਮ ਲਾ ਰਹੇ ਆ ਵੇ ਕਿ ਇਹ ਸਾਡੀ ਬੇਟੀ ਨੂੰ ਕੁੱਟਦਾ ਮਾਰਦਾ ਸੀਗਾ ਤੇ ਜਾਂ ਫਿਰ ਉਹ ਸਾਡੀ ਬੇਟੀ ਨੂੰ ਫੋਨ ਨਹੀਂ ਲਾਉਂਦਾ ਸੀਗਾ। ਤੇ ਪਰ ਜਿਹੜੀ ਉਹਨਾਂ ਦੀ ਬੇਟੀ ਆ, ਸੁੱਖ ਦੀ ਬੇਟੀ ਆ, ਕੈਪਟਨ ਸਿੰਘ ਦੀ ਬੇਟੀ ਆ, ਉਸ ਨੇ ਵੀ ਬਿਆਨ ਦਿੱਤੇ ਆ ਕਿ ਮੇਰੇ ਪਾਪਾ ਵੀ ਦਿਨ 'ਚ ਤਿੰਨ ਚਾਰ ਵਾਰੀ ਫੋਨ ਜ਼ਰੂਰ ਲਾਉਂਦੇ ਸੀਗੇ ਤੇ ਮੰਮਾ ਨੇ ਆਪਣੇ ਆਪ ਹੀ ਕੋਈ ਇੱਦਾਂ ਦੀ ਚੀਜ਼ ਖਾਧੀ ਆ ਜਿਸ ਦੇ ਨਾਲ ਵੀ ਉਸ ਦੀ ਮੌਤ ਹੋ ਗਈ ਆ। ਪਰ ਭੈਣ ਦੇ ਹਸਬੈਂਡ ਦਾ ਸੁਭਾਅ ਵੀ ਬਹੁਤ ਹੀ ਜ਼ਿਆਦਾ ਵਧੀਆ ਵਾ। ਜਿਵੇਂ ਪਿੰਦਰ ਵੀਰ ਜੀ ਦਾ ਵੀ ਸੁਭਾਅ ਵਾ, ਉੱਦਾਂ ਦਾ ਹੀ ਉਹਨਾਂ ਦੇ ਹਸਬੈਂਡ ਦਾ ਸੁਭਾਅ ਵਾ। ਆਪਾਂ ਤੁਹਾਨੂੰ ਦੱਸ ਦਈਏ, ਜਿਹੜੇ ਪਿੰਦਰ ਵੀਰ ਜੀ ਆ, ਉਹਨਾਂ ਦੇ ਸਕੇ ਭਰਾ ਹੀ ਆ ਕੈਪਟਨ ਸਿੰਘ, ਸਕੇ ਭਰਾ ਹੀ ਆ ਤੇ ਉਹਨਾਂ ਦੀ ਭਰਜਾਈ ਹੀ ਲੱਗਦੀ ਆ ਸੁੱਖ ਭੈਣ ਪਿੰਦਰ ਵੀਰ ਜੀ ਦੀ, ਪਰ।